ਇਸ ਸਮੇਂ ਆਪਾਂ ਐਲੋਰਾ ਵਿਖੇ ਗੁਫਾ ਨੰਬਰ 29 ਵਿੱਚ ਆ। ਇਹ ਬਹੁਤ ਵੱਡੀ ਗੁਫਾ ਗੀ। ਇਹ ਭਗਵਾਨ ਸ਼ਿਵ ਨੂੰ ਸਮਰਪਿਤ ਆ। ਇੱਥੇ ਸ਼ਿਵ ਜੀ ਨਾਲ ਸੰਬੰਧਿਤ ਆ ਜਿਹੜੀਆਂ ਉਹ ਮੂਰਤੀਆਂ ਬਣੀਆਂ ਹੋਈਆਂ, ਉੱਕਰੀਆਂ ਹੋਈਆਂ ਥੰਮਲਿਆਂ ਤੇ ਤੇ ਦੀਵਾਰਾਂ ਤੇ, ਤੇ ਸ਼ਿਵਲਿੰਗ ਵੀ ਬਣਿਆ ਵਿਚਾਲੇ। ਇਹ ਇੱਕ ਬਹੁਤ ਵੱਡੀ ਗੁਫਾ ਗੀ। ਬਹੁਤ ਪਿੱਲਰ ਆ ਜਿਹੜੇ, ਸਾਰਾ ਕੁਝ ਚਟਾਨ ਨੂੰ ਕੱਟ ਕੱਟ ਕੇ ਬਣਾਇਆ, ਵਿੱਚੋਂ ਖੋਦ ਕੇ ਚਟਾਨ ਨੂੰ ਉਹਦੇ ਵਿੱਚ ਹੀ ਪਿੱਲਰ ਬਣਾਏ ਆ। ਉਸੇ ਦੇ ਹੀ ਮੰਦਰ ਬਣਾਇਆ ਇਹ ਸ਼ਿਵ ਜੀ ਨੂੰ ਸਮਰਪਿਤ, ਤੇ ਉਸੇ ਦੇ ਵਿੱਚ ਹੀ ਮੂਰਤੀਆਂ ਉੱਕਰੀਆਂ। ਇਹ ਸ਼ੇਰ ਦੀ ਮੂਰਤੀ ਆ ਦੇਖੋ, ਆਹ ਦੂਏ ਪਾਸੇ ਵਾਲੀ ਟੁੱਟ ਗਈ ਇਹ ਪੁਰਾਣੀ ਹੋਣ ਕਾਰਨ। ਤੇ ਆਪਾਂ ਉੱਪਰੋਂ ਆਏ ਸੀ ਉਹ ਤਾਂ ਤੋਂ। ਆਹ ਦੂਜੀ ਮੂਰਤੀ ਜਿਹੜੀ ਟੁੱਟੀ ਪਈ ਆ, ਇਹਦਾ ਮੂੰਹ ਟੁੱਟ ਗਿਆ। ਇਹ ਬਾਹਰਲੀ ਸਾਈਡ ਆ ਗੁਫਾ ਦੀ। ਇੱਥੇ ਝਰਨਾ ਡਿੱਗਦਾ, ਬਹੁਤ ਸੋਹਣਾ, ਬਹੁਤ ਸੋਹਣਾ ਮਾਹੌਲ ਹੁੰਦਾ। ਤੇ ਆਹ ਝਰਨਾ ਡਿੱਗਦਾ ਹੇਠਾਂ, ਉਹ ਸਾਹਮਣੇ ਹੋਰ ਗੁਫਾਵਾਂ ਦਿਖ ਰਹੀਆਂ ਨੇ ਹੇਠਾਂ।